ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਪੰਜਾਬੀ ਭਾਸ਼ਾ ਅਤੇ ਵਿਆਕਰਨ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਜਿਹੜਾ ਵਿਸ਼ਾ ਹੈ ਉਹ ਹੈ ਅੱਖਰ ਬੋਧ ਜਾਂ ਵਰਨ ਬੋਧ। ਤਾਂ ਪਿਆਰੇ ਵਿਦਿਆਰਥੀਓ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡਾ ਚੈਨਲ ਹੈ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਜਿਹੜਾ ਵੀਡੀਓਜ਼ ਨੂੰ ਸ਼ੇਅਰ ਕਰੋ, ਤਾਂ ਅਸੀਂ ਤੁਹਾਡੇ ਲਈ ਹੋਰ ਵੀ ਜਿਹੜਾ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋਵਾਂਗੇ। ਤਾਂ ਪਿਆਰੇ ਵਿਦਿਆਰਥੀਓ, ਜੋ ਵੀ ਅਸੀਂ ਵੀਡੀਓ ਦੇ ਵਿੱਚ ਪੜ੍ਹਾਉਣ ਜਾ ਰਹੇ ਹਾਂ, ਉਸ ਦੀ ਜਿਹੜੀ PDF ਹੈ ਉਹ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਏਗੀ। ਤਾਂ ਪਿਆਰੇ ਵਿਦਿਆਰਥੀਓ, ਬਿਨਾਂ ਸਮਾਂ ਖਰਾਬ ਕੀਤਿਆਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਹੈ ਅੱਖਰ ਬੋਧ ਜਾਂ ਵਰਨ ਬੋਧ। ਭਾਸ਼ਾ ਦੇ ਜਿਹੜੇ ਅੱਖਰਾਂ, ਭਾਸ਼ਾ ਦੇ ਵਿੱਚ ਜਿਹੜੇ ਅਸੀਂ ਅੱਖਰ ਵਰਤਦੇ ਹਾਂ ਜਾਂ ਵਰਨ, ਲਗਾ, ਲਗਾ ਮਾਤਰਾਵਾਂ ਦੀ ਜਾਣਕਾਰੀ ਸਾਰੀ ਅੱਖਰ ਬੋਧ ਦੇ ਅਧੀਨ ਆਉਂਦੀ ਹੈ। ਭਾਸ਼ਾ ਦਾ ਉਚਾਰਨ ਕਰਨ ਸਮੇਂ ਸਾਡੇ ਕੰਠ ਦੇ ਵਿੱਚੋਂ ਜਿਹੜੀਆਂ ਧੁਨੀਆਂ ਨਿਕਲਦੀਆਂ ਹਨ, ਆਵਾਜ਼ਾਂ ਨਿਕਲਦੀਆਂ ਹਨ, ਉਸ ਨੂੰ ਜਿਹੜੇ ਲਿਖ ਕੇ ਪ੍ਰਗਟ ਕਰਨ ਵਾਲੇ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਅੱਖਰ ਜਾਂ ਵਰਨ। ਜਿਵੇਂ ਸੱਸਾ, ਰਾੜਾ, ਮੰਮਾ, ਰਾਰਾ, ਇਹ ਸਾਰੇ ਕੀ ਹਨ? ਇਹ ਵਰਨ ਹਨ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ ਲਿਪੀ ਬਾਰੇ, ਤਾਂ ਲਿਪੀ ਕੀ ਹੁੰਦੀ ਹੈ? ਚਿੰਨ੍ਹਾਂ ਦੇ ਸਮੂਹ ਨੂੰ ਜਿਹੜਾ ਲਿਪੀ ਕਿਹਾ ਜਾਂਦਾ ਹੈ। ਜਿਹੜੇ ਆਪਾਂ ਅੱਖਰ ਵਰਤਦੇ ਹਾਂ, ਵਰਨ ਵਰਤਦੇ ਹਾਂ, ਉਹਨਾਂ ਸਾਰੇ ਚਿੰਨ੍ਹਾਂ ਦੇ ਸਮੂਹ ਨੂੰ ਆਪਾਂ ਕੀ ਕਹਿੰਦੇ ਹਾਂ? ਲਿਪੀ ਕਹਿੰਦੇ ਹਾਂ। ਤੇ ਹਰ ਭਾਸ਼ਾ ਨੂੰ ਜਿਹੜਾ ਲਿਖਣ ਲਈ ਉਸ ਦੇ ਲਈ ਇੱਕ ਵਿਸ਼ੇਸ਼ ਲਿਪੀ ਢੁਕਵੀਂ ਹੁੰਦੀ ਹੈ। ਜਿਵੇਂ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ, ਅੰਗਰੇਜ਼ੀ ਭਾਸ਼ਾ ਨੂੰ ਲਿਖਣ ਲਈ ਰੋਮਨ ਲਿਪੀ ਤੇ ਜਿਵੇਂ ਹਿੰਦੀ ਭਾਸ਼ਾ ਨੂੰ ਲਿਖਣ ਲਈ ਦੇਵਨਾਗਰੀ ਲਿਪੀ। ਤਾਂ ਇਸੇ ਤਰ੍ਹਾਂ ਹਰ ਭਾਸ਼ਾ ਨੂੰ ਜਿਹੜਾ ਲਗਭਗ ਹਰ ਲਿਪੀ ਵਿੱਚ ਵੀ ਲਿਖਿਆ ਜਾ ਸਕਦਾ ਹੈ, ਪਰ ਹਰ ਭਾਸ਼ਾ ਲਈ ਜਿਹੜੀ ਲਿਪੀ ਹੈ ਉਹ ਵਿਸ਼ੇਸ਼ ਲਿਪੀ ਜਿਹੜੀ ਉਸ ਭਾਸ਼ਾ ਵਾਸਤੇ ਬਣੀ ਹੋਈ ਹੈ, ਉਹੀ ਢੁਕਵੀਂ ਹੈ। ਜਿਵੇਂ ਅੱਜ ਕੱਲ੍ਹ ਤੁਸੀਂ WhatsApp use ਕਰਦੇ ਹੋ, WhatsApp ਦੇ ਵਿੱਚ ਤੁਸੀਂ ਇੰਗਲਿਸ਼ ਦੇ ਵਿੱਚ ਟਾਈਪਿੰਗ ਕਰ ਰਹੇ ਹੋ, ਪਰ ਤੁਸੀਂ ਉਹਦੇ ਵਿੱਚ ਪੰਜਾਬੀ, ਜਿਹੜਾ ਪੰਜਾਬੀ ਦੀ ਸ਼ਬਦਾਵਲੀ ਜਿਹੜੀ ਤੁਸੀਂ ਆਮ ਰੂਟੀਨ ਦੇ ਵਿੱਚ ਵਰਤਦੇ ਹੋ, ਤੁਸੀਂ ਕੀ ਕਰ ਰਹੇ ਹੋ? ਉਹਨੂੰ ਤੁਸੀਂ ਇੰਗਲਿਸ਼ ਦੇ ਅਲਫਾਬੈਟ ਦੇ ਵਿੱਚ ਵੀ ਲਿਖਦੇ ਹੋ। TUSI ਤੁਸੀਂ, KI ਕੀ, KAR ਕਰ, ਰਾਰਾ ਹਾਹੇ ਨੂੰ ਲਾਵਾਂ ਰਹੇ, HO ਹੋ। ਤਾਂ ਤੁਸੀਂ ਰੂਟੀਨ ਦੇ ਵਿੱਚ ਇਸ ਤਰੀਕੇ ਨਾਲ ਲਿਖ ਸਕਦੇ ਹੋ, ਪਰ ਜਿਹੜੀ ਹਰੇਕ ਭਾਸ਼ਾ ਲਈ ਲਿਖਣ ਲਈ ਜਿਹੜੀ ਉਹਦੀ ਸਪੈਸ਼ਲ, ਜਿਹੜੀ ਵਿਸ਼ੇਸ਼ ਲਿਪੀ ਢੁਕਵੀਂ ਹੁੰਦੀ ਹੈ, ਤਾਂ ਉਹ ਕਿਹੜੀ ਹੈ? ਜਿਵੇਂ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਹੀ ਢੁਕਵੀਂ ਹੈ, ਅੰਗਰੇਜ਼ੀ ਭਾਸ਼ਾ ਲਈ ਰੋਮਨ ਲਿਪੀ ਹੀ ਢੁਕਵੀਂ ਹੈ। ਠੀਕ ਹੈ, ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਗੁਰਮੁਖੀ ਲਿਪੀ ਬਾਰੇ। ਤਾਂ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ ਲਿਪੀ ਹੈ। ਠੀਕ ਹੈ, ਇਸ ਦੇ ਵਿੱਚ 35 ਵਰਨ ਹੋਣ ਕਰਕੇ ਇਸ ਨੂੰ ਜਿਹੜਾ 35 ਵੀ ਕਿਹਾ ਜਾਂਦਾ ਹੈ।
ਤਾਂ ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਵਰਣਮਾਲਾ ਬਾਰੇ। ਭਾਸ਼ਾ ਲਈ ਜਿਹੜੀ ਲਿਪੀ ਹੈ, ਉਸ ਦੇ ਜਿੰਨੇ ਵੀ ਚਿੰਨ੍ਹ ਹਨ, ਜਦੋਂ ਉਹਨਾਂ ਚਿੰਨ੍ਹਾਂ ਨੂੰ ਇੱਕ ਨਿਸ਼ਚਿਤ ਤਰਤੀਬ ਦੇ ਵਿੱਚ ਰੱਖਿਆ ਜਾਂਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਵਰਣਮਾਲਾ। ਇੱਕ ਵਾਰੀ ਫੇਰ ਤੋਂ ਰਿਪੀਟ ਕਰਦੀ ਹਾਂ ਕਿ ਭਾਸ਼ਾ ਦੀ ਲਿਪੀ ਦੇ ਜੋ ਚਿੰਨ੍ਹ ਹਨ, ਜਦੋਂ ਉਹਨਾਂ ਚਿੰਨ੍ਹਾਂ ਨੂੰ ਇੱਕ ਨਿਸ਼ਚਿਤ ਤਰਤੀਬ ਦੇ ਵਿੱਚ, ਨਿਸ਼ਚਿਤ ਕ੍ਰਮ ਦੇ ਵਿੱਚ ਅਨੁਸਾਰ ਰੱਖਿਆ ਜਾਂਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਵਰਣਮਾਲਾ। ਉਸ ਤੋਂ ਬਾਅਦ ਪਿਆਰੇ ਵਿਦਿਆਰਥੀਓ, ਆਪਾਂ ਅੱਗੇ ਗੁਰਮੁਖੀ ਲਿਪੀ ਦੀ ਵਰਣਮਾਲਾ ਬਾਰੇ ਗੱਲ ਕਰਦੇ ਹਾਂ। ਤਾਂ ਜਿਹੜੀ ਸਾਡੀ ਗੁਰਮੁਖੀ ਲਿਪੀ ਹੈ, ਉਸ ਦੇ ਵਿੱਚ ਜਿਹੜਾ ਊੜੇ ਤੋਂ ਲੈ ਕੇ ਰਾੜੇ ਤੱਕ 35 ਅੱਖਰ ਹਨ। ਊੜੇ ਤੋਂ ਲੈ ਕੇ ਰਾੜੇ ਤੱਕ 35 ਅੱਖਰ ਹਨ, ਜਿਨ੍ਹਾਂ ਦੇ ਵਿੱਚ ਪਹਿਲੇ ਤਿੰਨ ਅੱਖਰ ਊੜਾ, ਐੜਾ, ਈੜੀ, ਤਿੰਨ ਅੱਖਰ ਕੀ ਹਨ? ਸਵਰ ਹਨ। ਤੇ ਸੱਸੇ ਤੋਂ ਲੈ ਕੇ ਰਾੜੇ ਤੱਕ ਜਿਹੜੇ ਬਾਕੀ ਅੱਖਰ ਹਨ, ਉਹਨਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ। ਤਾਂ ਇਹ ਵਿਅੰਜਨ ਕਿੰਨੇ ਹਨ? 32 ਵਿਅੰਜਨ ਹਨ। ਬਾਅਦ ਦੇ ਵਿੱਚ ਜਿਹੜਾ ਅਰਬੀ ਤੇ ਫਾਰਸੀ ਧੁਨੀਆਂ ਨੂੰ ਅੰਕਿਤ ਕਰਨ ਲਈ ਜਿਹੜੇ ਪਹਿਲਾਂ ਵਾਲੇ ਅੱਖਰ ਸਨ, ਉਹਨਾਂ ਦੇ ਪੈਰਾਂ ਦੇ ਵਿੱਚ ਬਿੰਦੀ ਲਗਾ ਕੇ ਕੁਝ ਨਵੇਂ ਅੱਖਰ ਇਸੇ ਗੁਰਮੁਖੀ ਲਿਪੀ ਦੀ ਵਰਣਮਾਲਾ ਦੇ ਵਿੱਚ ਜੋੜੇ ਗਏ। ਕਿਹੜੇ-ਕਿਹੜੇ ਉਹ ਅੱਖਰ ਹਨ? ਜਿਵੇਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਹਾਂ, ਜਦੋਂ ਇਹ ਛੇ ਨਵੇਂ ਅੱਖਰ ਜੋੜ ਦਿੱਤੇ ਗਏ, ਤਾਂ ਜਿਹੜੀ ਹੁਣ ਵਾਲੀ ਜਿਹੜੀ ਵਰਣਮਾਲਾ ਹੈ, ਆਧੁਨਿਕ ਵਰਣਮਾਲਾ, ਤਾਂ ਉਹਦੇ ਕਿੰਨੇ ਅੱਖਰ ਹੋ ਗਏ? 41 ਅੱਖਰ। ਤਾਂ ਹੁਣ ਆਪਾਂ ਜਿਹੜੇ ਪੂਰੀ ਵਰਣਮਾਲਾ ਬਾਰੇ ਗੱਲ ਕਰਦੇ ਹਾਂ। ਪੂਰੀ ਵਰਣਮਾਲਾ ਨੂੰ ਅੱਠ ਮੁੱਖ ਵਰਗ ਦੇ ਵਿੱਚ ਵੰਡਿਆ ਗਿਆ ਹੈ। ਇਹਨਾਂ ਵਰਗਾਂ ਨੂੰ ਟੋਲੀਆਂ ਵੀ ਕਿਹਾ ਜਾਂਦਾ ਹੈ। ਕਿੰਨੇ ਵਰਗ? ਅੱਠ ਮੁੱਖ ਵਰਗ। ਜੇਕਰ ਪੁਰਾਤਨ ਵਰਣਮਾਲਾ ਹੋਵੇ ਤਾਂ ਪੁਰਾਤਨ ਵਰਣਮਾਲਾ ਦੇ ਜਿਹੜੇ ਸੱਤ ਮੁੱਖ ਵਰਗ ਜਾਂ ਟੋਲੀਆਂ ਸਨ, ਪਰ ਜਿਹੜੀ ਆਧੁਨਿਕ ਵਰਣਮਾਲਾ ਹੈ, ਇਹਦੇ ਅੱਠ ਵਰਗ ਜਾਂ ਅੱਠ ਟੋਲੀਆਂ ਹਨ। ਤਾਂ ਹੁਣ ਪਿਆਰੇ ਵਿਦਿਆਰਥੀਓ, ਇੱਕ ਗੱਲ ਧਿਆਨ ਦੇ ਵਿੱਚ ਰੱਖਿਆ ਜੇ, ਮੈਂ ਜਦੋਂ ਪੂਰੀ ਵਰਣਮਾਲਾ ਨੂੰ ਐਕਸਪਲੇਨ ਕਰਾਂਗੀ, ਉਹਦੇ ਵਿੱਚ ਕਿਤੇ ਤਾਂ ਮੈਂ ਵਰਨ ਯੂਜ਼ ਕਰ ਰਹੀ ਹਾਂ, ਕਿਤੇ ਮੈਂ ਅੱਖਰ ਯੂਜ਼ ਕਰਾਂਗੀ, ਕਿਤੇ ਮੈਂ ਧੁਨੀਆਂ ਯੂਜ਼ ਕਰਾਂਗੀ, ਤਾਂ ਇਹ ਸਾਰੀਆਂ ਇੱਕੋ ਹੀ ਹਨ, ਠੀਕ ਹੈ? ਇਹਨਾਂ ਦੇ ਵਿੱਚ ਤੁਸੀਂ ਕਨਫਿਊਜ਼ ਨਹੀਂ ਹੋਣਾ। ਇਹ ਸਭ ਕੁਝ ਇੱਕ ਹੀ ਗੱਲ ਹੈ, ਅੱਖਰ, ਵਰਨ, ਧੁਨੀਆਂ, ਠੀਕ ਹੈ? ਤਾਂ ਹੁਣ ਆਪਾਂ ਪੂਰੀ ਵਰਣਮਾਲਾ ਬਾਰੇ ਚਰਚਾ ਕਰਦੇ ਹਾਂ। ਜਿਹੜਾ ਪਹਿਲੀ ਸਾਡੀ ਲਾਈਨ ਹੈ, ਊੜੇ ਤੋਂ ਲੈ ਕੇ ਹਾਹੇ ਤੱਕ, ਇਸ ਨੂੰ ਅਸੀਂ ਮੂਲ ਵਰਗ ਕਹਿੰਦੇ ਹਾਂ ਜਾਂ ਮੂਲ ਟੋਲੀ ਕਹਿੰਦੇ ਹਾਂ। ਉਸ ਤੋਂ ਬਾਅਦ ਜਿਹੜੀ ਸਾਡੀ ਦੂਜੀ ਲਾਈਨ ਹੈ, ਕ ਵਰਗ ਵਾਲੀ, ਕੱਕੇ ਵਾਲੀ ਲਾਈਨ, ਇਸ ਨੂੰ ਅਸੀਂ ਕ ਵਰਗ ਕਹਿੰਦੇ ਹਾਂ।
ਤਾਂ ਕੱਕਾ, ਖੱਖਾ, ਗੱਗਾ, ਘੱਗਾ, ਨੰਗਾ, ਜਦੋਂ ਅਸੀਂ ਇਹ ਵਾਲੇ ਅੱਖਰ ਬੋਲਦੇ ਹਾਂ ਤਾਂ ਇਹਦੇ ਵਿੱਚ ਸਾਡੀ ਜਿਹੜੀ ਜੀਭ ਹੈ ਉਹ ਕੰਠ ਨੂੰ ਜਿਹੜੀ ਹੈ ਛੂੰਹਦੀ ਹੈ, ਤਾਂ ਇਸੇ ਕਰਕੇ ਇਸ ਨੂੰ ਕੰਠੀ ਧੁਨੀਆਂ ਵੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਅਗਲੇ ਵਰਗ ਦੀ ਅਸੀਂ ਗੱਲ ਕਰਦੇ ਹਾਂ ਚ ਵਰਗ ਦੀ, ਚੱਚਾ ਵਰਗ, ਜਿਹਦੇ ਵਿੱਚ ਆਪਾਂ ਜਿਹੜੇ ਅੱਖਰ ਬੋਲਦੇ ਹਾਂ ਚੱਚਾ, ਛੱਛਾ, ਜੱਜਾ, ਝੱਝਾ, ਞੱਞਾ। ਤਾਂ ਇਹਦੇ ਵਿੱਚ ਜਿਹੜੀ ਸਾਡੀ ਜੀਭ ਹੈ ਉਹ ਤਾਲੂ ਨੂੰ ਛੂੰਹਦੀ ਹੈ, ਤਾਂ ਇਸੇ ਕਰਕੇ ਇਸ ਨੂੰ ਤਾਲਵੀ ਧੁਨੀਆਂ ਵੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਅਗਲੇ ਵਰਗ ਦੀ ਗੱਲ ਕਰਦੇ ਹਾਂ, ਟ ਵਰਗ ਦੀ, ਜਿਸ ਦੇ ਵਿੱਚ ਜਿਹੜੇ ਅੱਖਰ ਹਨ ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਇਹਨਾਂ ਅੱਖਰਾਂ ਨੂੰ ਬੋਲਣ ਲੱਗਿਆਂ ਜਿਹੜੀ ਸਾਡੀ ਜੀਭ ਹੈ ਉਹ ਉਲਟ ਹੋ ਕੇ ਸਿੱਧੀ ਹੋ ਜਾਂਦੀ ਹੈ, ਤਾਂ ਇਸੇ ਕਰਕੇ ਇਸ ਨੂੰ ਉਲਟ ਜੀਭੀ ਧੁਨੀਆਂ ਵੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਤ ਵਰਗ ਦੀ, ਤੱਤਾ, ਠੱਠਾ, ਦੱਦਾ, ਧੱਦਾ, ਨੰਨਾ। ਇਹਨਾਂ ਨੂੰ ਬੋਲਣ ਲੱਗਿਆ ਜਿਹੜੀ ਸਾਡੀ ਜੀਭ ਹੈ ਉਹ ਦੰਦਾਂ ਦੇ ਵਿਚਕਾਰ ਆ ਜਾਂਦੀ ਹੈ, ਇਸ ਕਰਕੇ ਇਸ ਨੂੰ ਦੰਤੀ ਧੁਨੀਆਂ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਅਗਲੇ ਵਰਗ ਦੀ, ਜੋ ਹੈ ਪ ਵਰਗ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਸ ਦੇ ਵਿੱਚ ਇਹਨਾਂ ਅੱਖਰਾਂ ਨੂੰ ਬੋਲਣ ਲੱਗਿਆਂ ਜਿਹੜੇ ਸਾਡੇ ਦੋ ਹੋਂਠ ਹੈ ਇਹ ਕੰਮ ਕਰਦੇ ਹਨ, ਤਾਂ ਇਸੇ ਕਰਕੇ ਇਸ ਨੂੰ ਦੋ ਹੋਂਠੀ ਧੁਨੀਆਂ ਵੀ ਕਿਹਾ ਜਾਂਦਾ ਹੈ। ਜਿਹੜਾ ਸਾਡਾ ਅਗਲਾ ਵਰਗ ਹੈ ਉਸ ਨੂੰ ਅਸੀਂ ਅੰਤਿਮ ਵਰਗ ਕਹਾਂਗੇ। ਹੁਣ ਧਿਆਨ ਰੱਖਣ ਯੋਗ ਹੈ, ਜਿਹੜੇ ਸੱਸੇ ਪੈਰ ਬਿੰਦੀ ਵਾਲੀ ਲਾਈਨ ਹੈ ਉਸ ਨੂੰ ਅਸੀਂ ਅੰਤਿਮ ਵਰਗ ਨਹੀਂ ਕਹਾਂਗੇ। ਅੰਤਿਮ ਵਰਗ ਸਾਡਾ ਕਿਹੜਾ ਹੈ? ਯਈਏ ਵਾਲੀ ਲਾਈਨ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਕਿਉਂਕਿ ਜਿਹੜੀ ਸਾਡੀ ਪੁਰਾਤਨ ਵਰਣਮਾਲਾ ਸੀ ਉਹਦੇ ਅਕੋਰਡਿੰਗ ਜਿਹੜਾ ਅੰਤਿਮ ਵਰਗ ਸਾਡਾ ਯਈਏ ਵਾਲੀ ਲਾਈਨ ਹੈ। ਤਾਂ ਜਦੋਂ ਅਸੀਂ ਇਹ ਲਾਈਨ ਬੋਲਦੇ ਹਾਂ ਤਾਂ ਉਹਦੇ ਵਿੱਚ ਵੀ ਜਿਹੜਾ ਸਾਡੇ ਲਿਪਸ ਕੰਮ ਕਰਦੇ ਹਨ, ਤਾਂ ਇਸੇ ਕਰਕੇ ਇਸ ਨੂੰ ਵੀ ਜਿਹੜਾ ਦੋ ਹੋਂਠੀ ਧੁਨੀਆਂ ਕਿਹਾ ਜਾਂਦਾ ਹੈ। ਹੁਣ ਜਿਹੜੀ ਸਾਡੀ ਲਾਸਟ ਵਾਲੀ ਲਾਈਨ ਹੈ ਇਸ ਨੂੰ ਅਸੀਂ ਨਵੀਨ ਵਰਗ ਕਹਿੰਦੇ ਹਾਂ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਇਹ ਜਿਹੜੀ 6 ਸ਼ਬਦ ਹਨ, ਇਹ ਸੌਰੀ ਅੱਖਰ ਹਨ, ਜਿਹੜੇ 6 ਅੱਖਰ ਹਨ ਇਹ ਬਾਅਦ ਵਿੱਚ ਜੋੜੇ ਗਏ ਹਨ, ਤਾਂ ਇਸ ਨੂੰ ਅਸੀਂ ਨਵੀਨ ਟੋਲੀ ਜਾਂ ਨਵੀਨ ਵਰਗ ਕਹਿੰਦੇ ਹਾਂ। ਤਾਂ ਪਿਆਰੇ ਵਿਦਿਆਰਥੀਓ, ਅੱਜ ਦੇ ਲਈ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਇਸ ਵੀਡੀਓ ਸੰਬੰਧੀ ਕੋਈ ਵੀ ਡਾਊਟ ਹੈ ਤਾਂ ਤੁਸੀਂ ਸਾਨੂੰ ਜਿਹੜਾ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਧੰਨਵਾਦ।